ਤੇ ਰਹਿਣ ਵਾਲੇ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਨੂੰ ਲੈ ਕੇ ਭਗਵੰਤ ਮਾਨ ਦੀ ਸਰਕਾਰ ਨੇ ਸਖਤ ਆਰਡਰ ਜਾਰੀ ਕੀਤੇ ਨੇ ਕਿ ਹੁਣ ਹਾਜ਼ਰੀ ਲਾਜ਼ਮੀ ਹੋਵੇਗੀ ਔਰ 9 ਤੋਂ 5 ਦਫ਼ਤਰ ਦੇ ਵਿੱਚ ਰਹਿਣਾ ਪਵੇਗਾ, ਕਿਉਂਕਿ ਅਕਸਰ ਬਹੁਤ ਸਾਰੀਆਂ ਸ਼ਿਕਾਇਤਾਂ ਜੋ ਸਰਕਾਰ ਦੇ ਕੋਲ ਪਹੁੰਚਦੀਆਂ ਨੇ ਕਿ ਕੰਮਕਾਜ ਪ੍ਰਭਾਵਿਤ ਹੁੰਦਾ ਹੈ, ਤਹਿਸੀਲਦਾਰ ਸਵੇਰੇ ਆਉਂਦੇ ਨੇ, ਫਿਰ ਦਿਨ ਵਕਤ ਨਹੀਂ ਮਿਲਦੇ, ਤਾਂ ਕਈ ਦੂਰੋਂ ਦੂਰੋਂ ਲੋਕ, NRI ਪਰਿਵਾਰ ਜਾਂ ਕਿਸੇ ਦਾ ਕੋਈ ਮੈਰਿਜ ਸਰਟੀਫਿਕੇਟ ਜਾਂ ਫਿਰ ਕਿਸੇ ਤਰੀਕੇ ਦੇ ਵੀ ਕੋਈ ਕੰਮ ਨੇ ਤਾਂ ਉਹ ਨਹੀਂ ਹੁੰਦੇ। ਇਸੇ ਕਾਰਨ ਹੁਣ ਸਖਤੀ ਦੇ ਨਾਲ ਜੋ ਆਰਡਰ ਜਾਰੀ ਹੋਏ ਨੇ, ਡੀਸੀਜ਼ ਨੂੰ ਤਹਿਸੀਲ ਮੁਲਾਜ਼ਮਾਂ ਦੀ ਹਾਜ਼ਰੀ ਯਕੀਨੀ ਬਣਾਉਣ ਦੇ ਲਈ ਕਿਹਾ ਹੈ। ਐਮ ਸੇਵਾ ਐਪ ਰਾਹੀਂ ਇਹ ਤਹਿਸੀਲ ਮੁਲਾਜ਼ਮਾਂ ਦੀ ਹਾਜ਼ਰੀ ਲੱਗੇਗੀ ਔਰ ਖਾਲੀ ਸਟੇਸ਼ਨਾਂ ਉੱਤੇ ਬਦਲਵੇਂ ਪ੍ਰਬੰਧ ਕਰਨ ਦੇ ਹੁਕਮ ਦਿੱਤੇ ਗਏ ਨੇ। ਕੋਈ ਵੀ ਰਜਿਸਟ੍ਰੇਸ਼ਨ ਦਾ ਕੰਮ ਪ੍ਰਭਾਵਿਤ ਨਾ ਹੋਵੇ, ਮਾਨ ਸਰਕਾਰ ਨੇ ਇਹ ਹੁਕਮ ਜਾਰੀ ਕੀਤਾ ਹੈ ਔਰ ਫਰਲੋ ਖਤਮ ਕਰਨ ਤੇ ਇਹ ਵੱਡਾ ਫੈਸਲਾ ਲਿਆ ਗਿਆ ਹੈ। ਫਰਲੋ ਇੱਕ ਬਹੁਤ ਵੱਡੀ ਮੁਸੀਬਤ ਉਹਨਾਂ ਲੋਕਾਂ ਦੇ ਲਈ ਜੋ ਦਫ਼ਤਰਾਂ ਦੇ ਵਿੱਚ ਧੱਕੇ ਖਾਂਦੇ ਨੇ, ਉਹਨਾਂ ਦੇ ਕੰਮਕਾਜ ਨਹੀਂ ਹੁੰਦੇ, ਤਾਂ ਅਕਸਰ ਅਧਿਕਾਰੀ ਫਰਲੋ ਤੇ ਹੁੰਦੇ ਨੇ। ਤਾਂ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਤੱਕ ਜਿੰਨੇ ਵਜੇ ਤੱਕ ਦਫ਼ਤਰਾਂ ਦਾ ਮੌਸਮ ਅਨੁਸਾਰ ਸਮਾਂ ਹੋਵੇਗਾ, ਉਹ ਦਫ਼ਤਰ ਦੇ ਵਿੱਚ ਮੌਜੂਦ ਰਹਿਣਾ ਪਵੇਗਾ। ਤਾਂ ਐਮ ਸੇਵਾ ਐਪ ਰਾਹੀਂ ਤਹਿਸੀਲ ਮੁਲਾਜ਼ਮਾਂ ਦੀ ਹਾਜ਼ਰੀ ਲੱਗੇਗੀ ਔਰ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਖਤ ਆਰਡਰ ਜਾਰੀ ਕੀਤੇ ਗਏ, ਜਿੱਥੇ ਇੱਕ ਪਾਸੇ ਹੜਤਾਲ ਤੇ ਜਾਣ ਵਾਲੇ ਤਹਿਸੀਲਦਾਰਾਂ ਤੇ ਵੀ ਪਹਿਲਾਂ ਸਖਤ ਹੋਏ ਸੀ ਭਗਵੰਤ ਮਾਨ ਦੀ ਸਰਕਾਰ ਕਿ ਕਾਰਵਾਈ ਕੀਤੀ ਜਾਵੇਗੀ, ਜੇਕਰ ਕਿਸੇ ਨੇ ਕੰਮ ਕਰਨਾ ਹੈ ਕਰੋ, ਨਹੀਂ ਤਾਂ ਅਸੀਂ ਹੋਰ ਭਰਤੀ ਕਰ ਲਵਾਂਗੇ, ਜਿਸ ਤੋਂ ਬਾਅਦ ਸਾਰੇ ਆਪਣੇ ਕੰਮਕਾਜ ਤੇ ਪਰਤੇ ਔਰ ਹੁਣ ਇੱਕ ਹੋਰ ਸਖਤੀ ਵਾਲਾ ਆਰਡਰ ਜਾਰੀ ਕਰ ਦਿੱਤਾ ਗਿਆ ਹੈ। ਸੂਬਾ ਸਰਕਾਰ ਦੇ ਵੱਲੋਂ, Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਇਹ ਆਰਡਰ ਜਾਰੀ ਕੀਤੇ ਗਏ ਔਰ ਡੀਸੀਜ਼ ਨੂੰ ਤਹਿਸੀਲ ਮੁਲਾਜ਼ਮਾਂ ਦੀ ਹਾਜ਼ਰੀ ਯਕੀਨੀ ਬਣਾਉਣ ਦੇ ਲਈ ਕਿਹਾ ਗਿਆ ਹੈ ਔਰ ਇਹ ਜ਼ਿੰਮੇਵਾਰੀ ਹੋਵੇਗੀ, ਜੇਕਰ ਕਿਤੇ ਕੋਈ ਢੁਕਵੇਂ ਪ੍ਰਬੰਧ ਨਹੀਂ ਨੇ ਤਾਂ ਉਹ ਢੁਕਵੇਂ ਪ੍ਰਬੰਧ ਕਰਨ ਦੀ ਜ਼ਿੰਮੇਵਾਰੀ ਵੀ ਡੀਸੀ ਦੀ ਲਾ ਦਿੱਤੀ ਗਈ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਅਜਿਹੇ ਦੇ ਵਿੱਚ ਫਰਲੋ ਲੈਣ ਵਾਲੇ ਜੋ ਤਹਿਸੀਲਦਾਰ ਨੇ, ਨਾਇਬ ਤਹਿਸੀਲਦਾਰ ਨੇ, ਉਹਨਾਂ ਤੇ ਵੀ ਸਖਤੀ ਕੀਤੀ ਗਈ ਆ ਔਰ ਉਹਨਾਂ ਨੂੰ ਹਾਜ਼ਰੀ ਯਕੀਨੀ ਬਣਾਉਣੀ ਪਵੇਗੀ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਅਜਿਹੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਅੰਦਰ ਜੋ ਲੋਕਾਂ ਦੀਆਂ ਦਿੱਕਤਾਂ ਨੇ ਉਹ ਨਹੀਂ ਹੋਣਗੀਆਂ, ਜਿਨ੍ਹਾਂ ਦੇ ਕੰਮਕਾਜ ਪ੍ਰਭਾਵਿਤ ਹੁੰਦੇ ਸੀ ਉਹ ਕੰਮਕਾਜ ਪ੍ਰਭਾਵਿਤ ਨਹੀਂ ਹੋਵੇਗਾ। ਤਾਂ ਇਸੇ ਕਾਰਨ ਇਹ ਹੁਕਮ ਜਾਰੀ ਕੀਤਾ ਗਿਆ ਹੈ। ਐਮ ਸੇਵਾ ਐਪ ਰਾਹੀਂ ਤਹਿਸੀਲ ਮੁਲਾਜ਼ਮਾਂ ਦੀ ਹਾਜ਼ਰੀ ਲੱਗੇਗੀ, ਖਾਲੀ ਸਟੇਸ਼ਨਾਂ ਤੇ ਬਦਲਵੇਂ ਪ੍ਰਬੰਧ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ ਔਰ ਇਹ ਹੁਕਮ ਥੋੜੀ ਦੇਰ ਪਹਿਲਾਂ ਹੀ ਸੀਐਮ ਭਗਵੰਤ ਮਾਨ ਹੋਰਾਂ ਦੇ ਵੱਲੋਂ ਜਾਰੀ ਕੀਤੇ ਗਏ ਨੇ ਔਰ ਇਹਨਾਂ ਹੁਕਮਾਂ ਦੇ ਤਹਿਤ ਹੁਣ ਹਾਜ਼ਰੀ Punjab ਦੇ ਤਹਿਸੀਲਦਾਰਾਂ ਦੇ ਤਹਿਸੀਲ ਦਫ਼ਤਰਾਂ ਦੇ ਮੁਲਾਜ਼ਮਾਂ ਦੀ ਲੱਗੇਗੀ।